ਕਹਿੰਦਾ ਗੁਰਪ੍ਰੀਤ ਕਿੱਥੇ ਆ? ਮੈਂ ਪਾਪੇ ਦਫ਼ਤਰ 'ਚ ਬੈਠੇ ਆ। ਕਹਿੰਦਾ ਦੱਸੀ ਨਾ ਕਿਸੇ ਨੂੰ, ਕਹਿੰਦਾ ਤੇਰੀ ਮਾਂ ਨੂੰ ਕੈਂਸਰ ਹੈ। ਮੇਰੇ ਤੋਂ ਇਹੀ ਨਿਕਲਿਆ, ਤੂੰ ਹੈਂਡਲ ਕਰ ਲਿਆ, ਕਹਿੰਦਾ ਤੂੰ ਵੱਡਾ ਹੈ ਸਾਰਿਆਂ ਨਾਲੋਂ। ਹੁਣ ਮੈਂ ਉਹਨੂੰ ਕੀ ਦੱਸਾਂ ਵੀ ਮੈਂ ਹੀ ਤਾਂ ਹੈਂਡਲ ਨਹੀਂ ਕਰ ਸਕਦਾ। ਰੱਬ ਤੋਂ ਬਾਅਦ ਮਾਂ ਪਿਓ ਹੀ ਹੁੰਦੇ ਨੇ, ਮਾਂ ਪਿਓ ਹੀ ਤਾਂ ਲਟਕ ਰਹੇ ਨੇ, ਕਿਹਨੂੰ ਦੱਸੀਏ, ਦੱਸੋ ਕਿਹਨੂੰ ਦੱਸਾਂ? ਮੈਨੂੰ ਐਂ ਲੱਗਦਾ ਵੀ ਇਕੱਲੀਆਂ ਅੱਖਾਂ ਨਹੀਂ ਰੋਂਦੀਆਂ, ਇੱਕ ਦਿਲ ਵੀ ਸੱਚੀ ਰੋਂਦਾ। ਮੈਂ ਉਦੋਂ ਦੇਖਿਆ
ਹਾਏ ਹਾਏ ਹਾਏ, ਮਾਂ ਦੂਰ ਜਾਂਦੀ ਦੇਖੀ ਨਹੀਂ ਨਾ ਜਾਂਦੀ।
ਇੱਥੋਂ ਹੰਝੂ ਆਏ ਤੁਹਾਨੂੰ ਸਾਰਿਆਂ ਨੂੰ ਦਿਸੂਗਾ, ਪਰ ਜਿਹੜੇ ਹੰਝੂ ਅੰਦਰ ਡਿੱਗਦੇ ਸੀ ਨਾ ਧਾਰ ਬੰਨ੍ਹ ਕੇ, ਇੱਕ ਮੋਟੀ ਧਾਰ, ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਮੈਨੂੰ ਨਹੀਂ ਪਤਾ ਉਹਨਾਂ ਦਾ।
ਚੰਗੇ ਯਾਰ ਜ਼ਿੰਦਗੀ 'ਚ ਕਿੰਨੇ ਕੁ ਜ਼ਰੂਰੀ ਨੇ?
ਮੈਨੂੰ ਲੱਗਦਾ ਯਾਰ ਕੋਈ ਜ਼ਰੂਰੀ ਨਹੀਂ ਹੈਗੇ ਵੀ ਵੀਹ ਪੱਚੀ ਹੋਣ, ਵਧੀਆ ਹੋਣ, ਚਾਹੇ ਪੰਜ ਚਾਰ ਹੀ ਹੋਣ। ਮੇਰੇ ਯਾਰ ਪਹਿਲਾਂ ਵੀ ਪੰਜ ਤੇ ਅੱਜ ਵੀ ਪੰਜੇ ਨੇ, ਅਤੇ ਮੈਨੂੰ ਲੱਗਦਾ ਵੀ ਇੱਕ ਵਿਹਲਾ ਰਹੂ ਨਹੀਂ, ਚਾਰ ਤਾਂ ਮੇਰੀ ਅਰਥੀ ਚੱਕ ਕੇ ਲੈ ਕੇ ਜਾਣਗੇ।
ਉਹ ਕਿਆ ਬਾਤ ਹੈ ਯਾਰ।
ਸੱਚੀ, ਫਿਰ ਵੀ ਪੰਜ ਹੀ ਰਹਿਣਗੇ।
ਤਾਂ ਗੁਰਪ੍ਰੀਤ ਕੀ ਫੀਲ ਕਰ ਰਿਹਾ ਸੀ? ਜਿਵੇਂ ਤੁਸੀਂ ਦੱਸਿਆ ਕਿ ਬਬਲੀ ਨੂੰ ਜਦ ਦੱਸਿਆ ਤਾਂ ਬਬਲੀ ਤਾਂ ਨਹੀਂ ਸੀ ਰੋਇਆ ਵੀ ਹੁਣ ਮੇਰਾ ਪਿਓ ਮੇਰੇ ਹੱਥਾਂ 'ਚ ਗਿਆ, ਹੁਣ ਮੇਰੀ ਤਾਈ ਮੇਰੇ ਹੱਥਾਂ 'ਚ ਜਾਊਗੀ। ਤਾਂ ਉਹ ਉਹ ਖਿਆਲ ਕਿਸ ਤਰੀਕੇ ਦੇ ਸੀ?
ਹੂੰ
ਤੁਸੀਂ ਆਪਣੇ ਆਪ ਨੂੰ ਹੌਸਲਾ ਕਿਵੇਂ ਦਿੱਤਾ ਜਾਂ ਮਨ ਦੇ ਵਿੱਚ ਚੱਲ ਕੀ ਰਿਹਾ ਸੀ ਬਾਈ ਜਦ ਤੁਸੀਂ ਇਹ ਖਬਰ ਸੁਣੀ ਪਹਿਲਾਂ?
ਮੈਨੂੰ ਐਂ ਲੱਗਦਾ ਵੀ ਇਕੱਲੀਆਂ ਅੱਖਾਂ ਨਹੀਂ ਰੋਂਦੀਆਂ, ਇੱਕ ਦਿਲ ਵੀ ਸੱਚੀ ਰੋਂਦਾ। ਮੈਂ ਉਦੋਂ ਦੇਖਿਆ
ਹਾਏ ਹਾਏ ਹਾਏ, ਮਾਂ ਦੂਰ ਜਾਂਦੀ ਦੇਖੀ ਨਹੀਂ ਨਾ ਜਾਂਦੀ।
ਇੱਥੋਂ ਹੰਝੂ ਆਏ ਤੁਹਾਨੂੰ ਸਾਰਿਆਂ ਨੂੰ ਦਿਸੂਗਾ, ਪਰ ਜਿਹੜੇ ਹੰਝੂ ਅੰਦਰ ਡਿੱਗਦੇ ਸੀ ਨਾ ਧਾਰ ਬੰਨ੍ਹ ਕੇ, ਇੱਕ ਮੋਟੀ ਧਾਰ, ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਮੈਨੂੰ ਨਹੀਂ ਪਤਾ ਉਹਨਾਂ ਦਾ। ਸਾਲਾ ਐਂ ਲੱਗਦਾ ਵੀ ਦਿਲ ਸੁੱਜ ਗਿਆ। ਐਂ ਲੱਗਦਾ ਸੀ ਯਾਰ ਵੀ ਜਿੰਨਾ ਦਿਲ ਦੇ ਵਿੱਚ ਖੂਨ ਹੈ ਉਹ ਸਾਲਾ ਸਾਰਾ ਨੁੱਚੜ ਗਿਆ।
ਬਾਈ
ਦੱਸਾਂ ਤਾਂ ਦੱਸਾਂ ਕਿਵੇਂ ਦੱਸਾਂ ਕਿਸ ਨੂੰ, ਕਿਹਨੂੰ ਦੱਸੀਏ?
ਕਿਹਨੂੰ ਦੱਸੀਏ, ਕਿਹਨੂੰ ਦੱਸੀਏ, ਕਿਹਨੂੰ ਦੱਸੀਏ?
ਇੱਕ ਮ ਰੱਬ ਤੋਂ ਬਾਅਦ ਮਾਂ ਪਿਓ ਹੀ ਹੁੰਦੇ ਨੇ, ਮਾਂ ਪਿਓ ਹੀ ਤਾਂ ਲਟਕ ਰਹੇ ਨੇ, ਕਿਹਨੂੰ ਦੱਸੀਏ, ਦੱਸੋ ਕਿਹਨੂੰ ਦੱਸਾਂ?
ਜਦੋਂ ਬਾਈ ਮੈਂ ਨਾ ਅਕਸਰ ਇਹ ਚੀਜ਼ ਕਹਿਣਾ ਹੁੰਦਾ, ਜਿਹੜੀਆਂ ਕੁੜੀਆਂ ਹੁੰਦੀਆਂ ਨੇ ਆਪਣੇ ਘਰ ਦੇ ਵਿੱਚ, ਲੇਡੀਜ਼ ਹੁੰਦੀਆਂ ਨੇ, ਚਾਹੇ ਭੈਣਾਂ ਨੇ, ਆਪਣੀ ਮਾਤਾਵਾਂ ਨੇ, ਜਦੋਂ ਉਹਨਾਂ ਨੂੰ ਇਸ ਤਰੀਕੇ ਦੀ ਖਬਰ ਪਤਾ ਲੱਗਦੀ ਨਾ, ਉਹ ਰੋ ਕੇ ਆਪਣਾ ਨਾ ਗੁਬਾਰ ਕੱਢ ਲੈਂਦੀਆਂ ਨੇ।
ਹੂੰ ਹਾਂ, ਉੱਚੀ ਉੱਚੀ ਰੋ ਲੈਂਦੀਆਂ ਨੇ ਉਹ, ਗਲ ਲੱਗ ਕੇ ਵੀ ਰੋ ਲੈਂਦੇ, ਕੋਈ ਭੈਣ ਹੈ ਚਾਹੇ ਘਰ ਵਾਲੀ ਆ, ਭਰਜਾਈ ਆ, ਗਲ ਲੱਗ ਕੇ ਰੋ ਲੈਂਦੀਆਂ ਨੇ, ਉਹ ਕਰ ਲੈਂਦੀਆਂ ਨੇ।
ਬੰਦਾ ਰੋਂਦਾ ਨਹੀਂ, ਉਹ ਆਪਣਾ ਮਨ ਹਲਕਾ ਕਰ ਲੈਂਦੀਆਂ ਨੇ। ਪਰ ਪਰਮਾਤਮਾ ਨੇ ਪਤਾ ਨਹੀਂ ਬੰਦੇ ਦੇ ਵਿੱਚ ਕੈਸੀ ਬਖਸ਼ ਪਾਈ ਹੈ ਕਿ ਇਹ ਰੋਂਦਾ ਨਹੀਂ, ਟੁੱਟਦਾ ਬਹੁਤ ਹੈ।
ਤਾਂ ਹੀ ਤਾਂ ਇਹਨੂੰ ਪ ਤਾਂ ਹੀ ਉਹਨੂੰ ਪੱਥਰ ਦਿਲ ਕਿਹਾ ਗਿਆ ਬਾਈ ਬੰਦੇ ਨੂੰ। ਰੋਂਦਾ ਇਹ, ਪਰ ਖੂਨ ਦੇ ਹੰਝੂ ਰੋਂਦਾ ਮੈਨੂੰ ਲੱਗਦਾ ਜਿਹੜੇ ਕਿਸੇ ਨੂੰ ਨਹੀਂ ਦਿਸਦੇ।
ਹਾਏ, ਸੱਚ ਆ ਬਾਈ।
ਰੋਂਦਾ ਬੰਦਾ ਵੀਰੇ, ਰੋਂਦਾ ਬੰਦਾ, ਬਹੁਤ ਰੋਂਦਾ ਉਹ, ਪਰ ਕਿਸੇ ਨੂੰ ਦਿਸਦਾ ਨਹੀਂ।
ਚੰਗੇ ਯਾਰ ਜ਼ਿੰਦਗੀ 'ਚ ਕਿੰਨੇ ਕੁ ਜ਼ਰੂਰੀ ਨੇ?
ਮੈਨੂੰ ਲੱਗਦਾ ਯਾਰ ਕੋਈ ਜ਼ਰੂਰੀ ਨਹੀਂ ਹੈਗੇ ਵੀ ਵੀਹ ਪੱਚੀ ਹੋਣ, ਵਧੀਆ ਹੋਣ, ਚਾਹੇ ਪੰਜ ਚਾਰ ਹੀ ਹੋਣ। ਮੇਰੇ ਯਾਰ ਪਹਿਲਾਂ ਵੀ ਪੰਜ ਤੇ ਅੱਜ ਵੀ ਪੰਜੇ ਨੇ, ਅਤੇ ਮੈਨੂੰ ਲੱਗਦਾ ਵੀ ਇੱਕ ਵਿਹਲਾ ਰਹੂ ਨਹੀਂ, ਚਾਰ ਤਾਂ ਮੇਰੀ ਅਰਥੀ ਚੱਕ ਕੇ ਲੈ ਕੇ ਜਾਣਗੇ।
ਉਹ ਕਿਆ ਬਾਤ ਹੈ ਯਾਰ।
ਸੱਚੀ, ਫਿਰ ਵੀ ਪੰਜ ਹੀ ਰਹਿਣਗੇ, ਪਰ ਪੰਜਵਾਂ ਸਾਲਾ ਵਿਹਲਾ ਰਹੂ। ਮੈਨੂੰ ਇਸ ਚੀਜ਼ ਦਾ ਦੁੱਖ ਹੈ ਵੀ ਉਹਨੂੰ ਕਿਹੜਾ ਕਿੱਤੇ ਲਾਵਾਂ।
ਵੀ ਉਹਨੂੰ ਕਿੱਥੇ ਲਾਵਾਂ।
ਹੂੰ
ਅੱਛਾ, ਯਾਰ ਦੋਸਤ ਕਈ ਵਾਰ ਨਾ ਤੁਹਾਨੂੰ ਗਾਲਾਂ ਕੱਢ ਦਿੰਦੇ ਨੇ, ਤੁਹਾਨੂੰ ਨਹੀਂ ਲੱਗਦਾ ਵੀ ਜਿਵੇਂ ਅੱਜ ਕੱਲ੍ਹ ਦੀ ਯਾਰੀ ਦੋਸਤੀ ਹੈ ਨਾ, ਆਪਾਂ ਕਿਸੇ ਦੀ ਵੀ ਗੱਲ ਦਾ, ਈਵਨ ਕਿ ਆਪਣੇ ਮਾਂ ਪਿਓ ਦੀ ਕੱਢੀ ਗਾਲਾਂ ਦਾ ਵੀ ਬਹੁਤ ਛੇਤੀ ਗੁੱਸਾ ਕਰ ਜਾਂਦੇ ਹਾਂ, ਅਤੇ ਤੁਹਾਨੂੰ ਲੱਗਦਾ ਵੀ ਯਾਰੀ ਦੋਸਤੀ ਦੇ ਵਿੱਚ ਗਾਲਾਂ ਗੂਲਾਂ ਚੱਲਦੀਆਂ ਨੇ, ਜਾਂ ਜਿਹੜਾ ਯਾਰ ਦੋਸਤ ਤੁਹਾਨੂੰ ਗਾਲ ਕੱਢ ਕੇ ਬੁਲਾ ਰਿਹਾ ਉਹੀ ਸੱਚੀ ਯਾਰੀ ਹੈ, ਜਿਹੜਾ ਯਾ- ਯਾਰ ਦੋਸਤ ਤੁਹਾਨੂੰ ਜਾਂ ਜਿਹੜਾ ਯਾਰ ਦੋਸਤ ਤੁਹਾਨੂੰ ਪਿਆਰ ਨਾਲ ਹਾਂਜੀ ਹਾਂਜੀ ਕਰਕੇ ਬੁਲਾ ਰਿਹਾ ਕਿ ਉਹ ਯਾਰੀ ਹੈ?
ਹੂੰ
ਯਾਰੀ ਕੀ ਹੁੰਦੀ ਹੈ?
ਉਹ ਸਾਲਾ ਲੁੱਚਾ ਜਿਹੜਾ ਹਾਂਜੀ ਹਾਂਜੀ ਜਿਹੜਾ ਹਾਂਜੀ ਹਾਂਜੀ ਕਰਦਾ ਨਾ ਬਾਈ, ਉਹ ਤਾਂ ਹੁਣੀ ਬਾਈਕਾਟ ਕਰ ਦਿਉ, ਵਧੀਆ ਰਹੋਗੇ ਸੱਚੀ।
ਹਾਂ, ਉਹ ਕਿਉਂ?
ਜਿਹੜਾ ਤੁਹਾਨੂੰ ਗਾਲ ਕੱਢ ਕੇ ਬੁਲਾਉਂਦਾ ਸੱਚਾ ਯਾਰ ਉਹੀ ਹੈ, ਕਿਉਂਕਿ ਉਹਨੂੰ ਡਰ ਹੈ ਹੀ ਨਹੀਂ ਵੀ ਮੈਨੂੰ ਤੋਂ ਰੁੱਸ ਜੂਗਾ ਇਹ ਜਾਂ ਗੁੱਸੇ ਹੋ ਜੂਗਾ, ਕਿਉਂਕਿ ਉਹ ਪਹਿਲਾਂ ਵੀ ਗਾਲ ਕੱਢਦਾ ਸੀ, ਅੱਜ ਵੀ ਗਾਲ ਕੱਢ ਕੇ ਬੁਲਾਉਂਦਾ।
ਹੂੰ
ਉਹਦੇ ਮਨ ਦੇ ਵਿੱਚ ਕੁਛ ਚੱਲੇ ਨਹੀਂ ਰਿਹਾ।
ਹੂੰ
ਜਿਹੜਾ ਹਾਂਜੀ ਹਾਂਜੀ ਕਰਨ ਵਾਲਾ ਨਾ ਬਾਈ, ਉਹਨੂੰ ਪਤਾ ਵੀ ਸਾਲਾ ਜੇ ਕੱਲ੍ਹ ਮੈਂ ਦੋ ਵਾਰੀ ਹਾਂਜੀ ਕਿਹਾ, ਇਹਨੂੰ ਅੱਜ ਚਾਰ ਵਾਰੀ ਕਹੂੰ, ਸਾਲਾ ਰੁੱਸ ਨਾ ਜਾਵੇ ਜਦ ਤੱਕ ਇਹਨੂੰ ਮੈਂ ਜਮ੍ਹਾਂ ਨਹੀਂ ਖਾਂਦਾ। ਹੁਣ ਤਾਂ ਖਾਣ ਤੱਕ ਵਾਲੀ ਯਾਰੀ ਹੈ ਬਾਈ।
ਹੂੰ
ਤੁਸੀਂ ਐਂ ਕਰਿਓ, ਸੌ ਦਿਨ ਖਵਾ ਦਿਓ, ਇੱਕ ਦਿਨ ਜਵਾਬ ਦੇ ਦਿਓ ਵੀ ਮੇਰੀ ਜੇਬ 'ਚ ਕੁਛ ਨਹੀਂ, ਉੱਦਾਂ ਹੀ ਛੱਡ ਜੂ।
ਹੂੰ ਠੀਕ ਆ।